ਕੇਜਰੀਵਾਲ ਦੇ ਅਗਵਾਈ ਵਿੱਚ ਜਿਹੜਾ ਟੋਲਾ ਇੱਥੇ ਪੰਜਾਬ ਚ ਆ ਕੇ ਵੜਿਆ ਇੱਥੇ 92 ਗੁੰਗੇ ਜਿਹੜੇ ਬੋਲਦੇ ਨਹੀਂ ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਚੁੜ ਕੇ ਭੇਜਿਆ ਜਿਨ੍ਹਾਂ ਦੀ ਜ਼ੁਬਾਨ ਕੱਟ ਲਈ ਗਈ ਆ ਜਿਨ੍ਹਾਂ ਨੂੰ ਮੈਂ ਪੰਜਾਬੀ ਚ ਕਹਿੰਦੇ ਆ ਕਿ ਅੱਜ ਕੱਲ ਸੁਪਰੀਮ ਕੋਰਟ ਨੇ ਇੱਕ ਜਿਹੜੇ ਕੂਕਰ ਕੁੱਤੇ ਆ ਉਹਨਾਂ ਬਾਰੇ ਕਿਹਾ ਗਿਆ ਉਹਨਾਂ ਨੂੰ ਖੱਸੀ ਕਰ ਦਿੱਤਾ ਗਿਆ ਉਹਨਾਂ ਕੋਲੇ ਇਸ ਪੰਜਾਬ ਦੇ ਹੱਕ ਦੀ ਗੱਲ ਕਰਨ ਦਾ ਕੋਈ ਅਧਿਕਾਰ ਨਹੀਂ ਹੈਗਾ ਤੇ ਉਹ ਕੇਜਰੀਵਾਲ ਦੀ ਕਹਿੰਦੇ ਹੁੰਦੇ ਆ ਅਗਵਾਈ ਵਿੱਚ ਇੱਥੇ ਇੱਕ ਧੜਾਈ ਸੀ ਉਹ ਸਤਾੜ ਨੂੰ ਮੂੰਹ ਤੋੜ ਜਵਾਬ ਦਿੰਦਾ ਇਸ ਪੰਜਾਬ ਦੇ ਲੋਕਾਂ ਨੇ ਤੇ ਮੈਂ ਇਹ ਗੱਲ ਕਹਿ ਰਿਹਾ ਸਭ ਤੋਂ ਵੱਡਾ ਮਾਣ ਸੀ ਇਸ ਗੱਲ ਦਾ ਦਿੰਨੇ ਆ ਕਿ ਪੰਜਾਬ ਦਾ ਪੁੱਤਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਜਿਹੜਾ ਇੱਕੋ ਇੱਕ ਪਾਰਟੀ ਜਿਹੜੀ ਬਾਕੀ ਪਾਰਟੀਆਂ ਨੇ ਆਪੋ ਆਪਣਾ ਰੋਲ ਅਦਾ ਕੀਤਾ ਹੋਏਗਾ ਦੇਖੋ ਦੇਖੀ ਕਿਸਾਨ ਯੂਨੀਅਨ ਨੇ ਕੀਤਾ ਪਰ ਸੁਖਬੀਰ ਸਿੰਘ ਬਾਦਲ ਨੇ ਉਹ ਗੱਲ ਕੀਤੀ ਕਿ ਇੱਕ ਇਹ ਜ਼ਮੀਨ ਨਹੀਂ ਜਾਣਦੇ ਆਗੇ ਜੇ ਇਹਨਾਂ ਨੇ ਆਪਣੀ ਇਸ ਨੀਤੀ ਦੇ ਉੱਤੇ ਪਹਿਰਾ ਕਹਿੰਦੇ ਹਾਂ ਜਾਰੀ ਰੱਖਿਆ ਧੱਕੇਸ਼ਾਹੀ ਕੀਤੀ ਤਾਂ ਫਿਰ ਜਿਹੜੀ ਜ਼ਮੀਨ ਐਸਵਾਈਐਲ ਚ ਵਾਪਸ ਕੀਤੀ ਜਦੋਂ ਕਲੇਰ ਸਾਹਿਬ ਨੇ ਦੱਸਿਆ ਉਹ ਸਾਰਿਆਂ ਨੂੰ ਵਾਪਸ ਦਿੱਤੀ ਜਾਊਗੀ ਇਸ ਅਕਾਲੀ ਦਲ ਦੇ ਵੱਡੇ ਇਕੱਠਾਂ ਦੇ دہشت ਨੂੰ ਦੇਖਦੇ ਆ ਇਸ ਗੱਲ ਤੇ ਸਰਕਾਰ ਨੇ ਆਪਣਾ ਯੂ ਟਰਨ ਲਿਆ ਭਾਵੇਂ ਇਸ ਗੱਲ ਨਹੀਂ ਜਾਣੀ ਜਾਂਦੀ ਆ ਪਰ ਇਹ ਯੂ ਟਰਨ ਬੜਾ ਔਖਾ ਲਿਆ ਉਹਨਾਂ ਨੇ ਬਹੁਤ ਤਰ੍ਹਾਂ ਦੇ ਪਾਪੜ ਵੇਲੇ ਉਹਨਾਂ ਨੇ ਪੁਲਿਸ ਦਾ ਜ਼ਬਰ ਆ ਬੈਠੇ ਨੇ ਜਿਸ ਕਾਰਨ ਹੋਣੀ ਹੋਰ ਸਾਰੇ ਜਾਣਦੇ ਆ ਕਿ ਕਿਵੇਂ ਕਿਸਾਨਾਂ ਨੂੰ ਬੁਲਾ ਕੇ ਠਾਣਿਆਂ ਦੇ ਵਿੱਚ ਕਿਵੇਂ ਐਸਡੀਐਮ ਦਫ਼ਤਰ ਵਿੱਚ ਤਹਿਸੀਲਦਾਰ ਦਫ਼ਤਰ 'ਚ ਬਿਠਾ ਕੇ ਬੁਲਾ ਕੇ ਉਹਨਾਂ ਨੂੰ ਇਹ ਗੱਲ ਕਿਹਾ ਗਿਆ ਕਿ ਤੁਸੀਂ ਜਿਹੜਾ ਇਸ ਦੇ ਹੱਕ 'ਚ ਦੋ ਕਿਸੇ ਵੀ ਤਰੀਕੇ ਨਾਲ ਉਹ ਇਸ ਗੱਲ ਨੂੰ ਲਾਗੂ ਕਰਨਾ ਚਾਹੁੰਦੇ ਸੀ ਸਭ ਤੋਂ ਵੱਡਾ ਫੈਕਟ ਏਰੀਆ ਜਿਹੜਾ 24000 ਏਕੜ ਜ਼ਮੀਨ ਕਹਿਣਵਦੀ ਗੱਲ ਆ ਉਹ ਸਾਡੇ ਇਸ ਇਲਾਕੇ ਦੀ ਸੀ ਪਰ ਅਕਾਲੀ ਦਲ ਦੇ ਜੁਝਾਰੂ ਯੋਧਿਆਂ ਨੇ ਇਸ ਗੱਲ ਦੀ ਲੜਾਈ ਲੜ ਕੇ ਅੱਜ ਜਿਹੜੀ ਕਲੇਰ ਸਾਹਿਬ ਜ਼ਿਕਰ ਕਰ ਰਹੇ ਨੇ ਕਿ ਇਸ ਜਿੱਤ ਦਾ ਸਿਹਰਾ ਜਿਹੜਾ ਪੰਜਾਬ ਦੇ ਉਹਨਾਂ ਜਾਂਬਾਜ ਲੋਕਾਂ ਦੇ ਸਰਾ ਜਿਹੜੇ ਹਮੇਸ਼ਾ ਹੀ ਇਹਨਾਂ ਜ਼ਬਰ ਤੇ ਜਨਮ ਦਾ ਮੂੰਹ ਤੋੜ ਜਵਾਬ ਦਿੰਦੇ ਰਹਿਆ ਹੁਣ ਜਿਹੜੀ ਗੱਲ ਸਾਡੇ ਵੇਖਣ ਵਿੱਚ ਆਈ ਆ ਕਿ ਇਹ ਲੜਾਈ ਕਾਲੀ ਦਲ ਜਦੋਂ ਲੜਦਾ ਉਦੋਂ ਹੀ ਜਿੱਤਦੇ ਆ ਸੋ ਕੋਈ ਪਾਣੀਆਂ ਦਾ ਮੋਰਚਾ ਲਾ ਲਓ ਤੁਸੀਂ ਜਾਂ ਐਮਰਜੈਂਸੀ ਦਾ ਮੋਰਚਾ ਲਾ ਲਓ ਤੁਸੀਂ ਪੰਜਾਬੀ ਬੋਲਦੇ ਇਲਾਕਿਆਂ ਦਾ ਦੀ ਗੱਲ ਕਰ ਲੋ ਕੋਈ ਵੀ ਪੰਜਾਬ ਦੇ ਹੱਕਾਂ ਦੀ ਗੱਲ ਆ ਸੰਘਰਸ਼ ਦੀ ਗੱਲ ਆ ਉਹ ਅਕਾਲੀ ਦਲ ਦੀ ਅਗਵਾਈ ਜੀ ਲੜੀ ਜਾਂਦੀ ਆ ਇੱਥੇ ਇਹ ਗੱਲ ਪੱਕੀ ਸਮਝ ਲੈਣੀ ਚਾਹੀਦੀ ਆ ਪੰਜਾਬ ਦੇ ਲੋਕ ਅੱਜ ਸਮਝ ਚੁੱਕੇ ਨੇ ਕਿਉਂਕਿ ਪਿਛਲਾ ਬਦਲਾ ਏਡਾ ਵੱਡਾ ਰੰਗ ਦਿਖਾ ਚੁੱਕਿਆ ਤੇ ਅੱਜ ਲੋਕ ਅਕਾਲੀ ਦਲ ਦੇ ਨਾਲ ਏਡੇ ਵੱਡੇ ਪੱਦਰ ਤੇ ਲੱਖਾਂ ਦੇ ਹਿਸਾਬ ਨਾਲ ਜਿਹੜੇ ਜੁੜ ਰਹੇ ਨੇ ਮੈਂ ਇੱਥੇ ਇੱਕ ਛੋਟਾ ਜਿਹਾ ਜ਼ਿਕਰ ਕਰਨਾ ਚਾਹੁੰਨਾ ਭਾਵੇਂ ਕੀ ਬਹੁਤ ਵੱਡੀ ਗੱਲ ਹੀ ਹੈਗੀ ਮੈਂ ਇੱਥੇ ਦੱਸਣਾ ਚਾਹੁੰਨਾ ਕਿ ਆਮ ਅਕਸਰ ਇੱਕ ਅਭਾਰ ਬਹੁਤ ਵੱਡਾ ਆਉਂਦਾ ਕਿਉਂਕਿ ਆਕਾਲੀ ਦਲ ਦੇ ਨਾਮ ਦੇ ਉੱਤੇ ਇਹ ਬਹੁਤ ਵੱਡੀਆਂ ਜਿਹੜੀਆਂ ਧਿਰਾਂ ਨੇ ਉਹਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ ਉਹ ਚਾਹੇ ਤੇਰ ਦਿੱਲੀ 'ਚ ਬੈਠੀ ਹੋਵੇ ਚਾਹੇ ਤੇ ਜੜੀ ਆ ਇੱਥੇ ਪੰਜਾਬ ਦੇ ਚੰਡੀਗੜ੍ਹ ਚ ਬੈਠੀ ਹੋਵੇ ਚਾਹੇ ਕੋਈ ਹਰੇ ਰੰਗ ਵਾਲੀ ਹੋਵੇ ਤੇ ਚਾਹੇ ਕੋਈ ਭਗਵਾਰਾ ਰੰਗ ਵਾਲੀ ਹੋਵੇ ਸਾਰੀਆਂ ਚਾਹੁੰਦੀਆਂ ਕਿ ਕਿਸੇ ਨਾ ਕਿਸੇ ਢੰਗ ਨਾਲ ਅਕਾਲੀ ਦਲ ਨੂੰ ਕਮਜ਼ੋਰ ਕਰੀਏ ਪਿਛਲੇ ਦਿਨਾਂ 'ਚ ਵੱਡੇ ਹੱਲੇ ਕੀਤੇ ਗਏ ਸਾਡੇ ਦੇ ਦੋਸ਼ ਲਗੇ ਪਰ ਅੱਜ ਅਸੀਂ 8 ਸਾਲ ਤ ਬਾਅਦ ਵੀ ਜਿਹੜਾ ਅਕਾਲੀ ਦਲ ਉਸ ਗੱਲ ਦੇ ਵਿੱਚੋਂ ਨਿਕਰ ਕੇ ਸਾਹਮਣੇ ਆਇਆ ਕਿ ਅਕਾਲੀ ਦਲ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਨੂੰ ਲੈ ਕੇ ਜਿਹੜਾ ਉਹ ਕਿੱਡਾ ਵੱਡਾ ਕਾਰਜ ਕਰ ਸਕਦਾ ਉਹ ਅੱਜ ਉਹ ਗੱਲਾਂ ਕਲੀਅਰ ਹੋ ਗਈਆਂ ਪਰ ਆ ਜਿਹੜੇ ਛੜਜੰਤਰ ਰਚੇ ਜਾ ਰਹੇ ਨੇ ਮੈਂ ਤਾਂ ਦੱਸਣਾ ਚਾਹੁੰਦਾ ਕਿ ਆ ਇੱਕ ਨਵਾਂ ਅਕਾਲੀ ਦਲ ਜਿਹਨੂੰ ਅੱਜਕੱਲ੍ਹ ਪੱਤਰਕਾਰ ਸਹਿਬਾਨ ਕਿਉਂਕਿ ਉਹ ਸ਼ਰਮਣੀ ਅਕਾਲੀ ਦਲ ਦਾ ਨਾਮ ਰੱਖਣ ਦਾ ਅਧਿਕਾਰ ਨਹੀਂ ਹੈਗਾ ਉਹ ਆਪਦੇ ਨਾਲ ਨਵਾਂ ਅਕਾਲੀ ਦਲ ਲਾਉਂਦੇ ਆ ਸਾਡੇ ਪੱਤਰਕਾਰ ਸਹਿਬਾਨ ਉਹਦੇ ਨਾਲ ਨਵਾਂ ਜੋੜਦੇ ਆ ਤੇ ਉਹ ਇਹ ਨਵਾਂ ਅਕਾਲੀ ਦਲ ਕੋਈ ਨਵੀਂ ਗੱਲ ਨਹੀਂ ਹੈਗੀ ਆ ਮੈਂ ਤੁਹਾਨੂੰ ਜੇ ਕੋਈ ਮੇਰਾ ਦੇਖਣਾ ਚਾਹੋ ਨੇੜੇ ਕਰਕੇ ਜ਼ੂਮ ਕਰਕੇ ਇਹ 11 ਘਟਨਾਵਾਂ ਪਿਛਲੇ ਸਮੇਂ 'ਚ ਹੋਈਆਂ ਜਿਹੜੀਆਂ ਕਿ ਆਕਾਲੀ ਦਲ ਦੇ ਨਵੇਂ ਜਿਹੜੇ ਆਕਾਲੀ ਦਲ ਵਿੱਚੋਂ ਨਵੇਂ ਆਕਾਲੀ ਦਲ ਬਣੇ ਮੈਂ ਵੱਡੀਆਂ ਗੱਲਾਂ ਨਹੀਂ ਕਰਾਂ ਸਰਦਾਰ ਗੁਰਚਰਨ ਸਿੰਘ ਟੋੜਾ ਜਿਹੜੇ ਕਿ ਬਹੁਤ ਵੱਡੇ ਇੱਕ ਆਕਾਲੀ ਦਲ ਦੇ ਲੀਡਰਸ ਹਨ ਉਹਨਾਂ ਕੋਲੇ ਕਿੰਨੇ ਐਮਐਲਏ ਸਨ ਐਮਪੀ ਸਨ ਕੀ ਕੁਛ ਸ਼ਰੋਣੀ ਕਮੇਟੀ ਮੈਂਬਰ ਸਨ ਉਹ ਵੀ ਵੱਖ ਹੋਏ ਕੀ ਕਾਰਨ ਬਣੇ ਅੱਜ ਲੰਬਾ ਵਿਸਥਾਰ 'ਚ ਨਹੀਂ ਜਾਣਾ ਪਰ ਅਸ਼ੀਰ ਉਹਨਾਂ ਨੇ ਵੀ ਆਪਣੇ ਆਪ ਨੂੰ ਆਕਾਲੀ ਦਲ ਦੇ ਨਾਲ ਜੋੜ ਕੇ ਜਿਵੇਂ ਕਹਿੰਦਾ ਦੁਬਾਰਾ ਮੁਰ ਤੋਂ ਉਹ ਗੱਲ ਕੀਤੀ ਕਿੰਡਸਾ ਸਾਹਿਬ ਨੂੰ ਦਿੱਲੀ ਤੋਂ ਬੜੀ ਵੱਡੀ ਸਰਪ੍ਰਸਤੀ ਮਿਲੀ ਨਹੀਂ ਕਾਮਯਾਬ ਹੋ ਸਕੇ ਬ੍ਰਹਮਪੁਰਾ ਸਾਹਿਬ ਨੂੰ ਦਿੱਤੀ ਉਹ ਇਸ ਤੋਂ ਪਹਿਲਾਂ ਬਹੁਤ ਸਾਰੇ ਆਪਸੀ ਜਿਹੜੀਆਂ ਧਰਾਂ ਰਹੀਆਂ ਉਹ ਇੱਕ ਗੱਲ ਸਪਸ਼ਟ ਹੋ ਗਈ ਆ ਕਿ ਪਿਛਲੇ ਸਮੇਂ ਦੇ ਵਿੱਚ ਕੋਈ ਵੀ ਅਕਾਲੀ ਦਲ ਲੜਾ ਵੱਖ ਹੁੰਦਾ ਰਿਹਾ ਤਾਂ ਉਹ ਖੀਰ ਤੇ ਆ ਕੇ ਜਿਹੜੀ ਗੱਲ ਆ ਜਿਹੜੀ ਲੜਾਈ ਆ ਉਹ ਅਕਾਲੀ ਦਲ ਹੀ ਲੜਦਾ ਰਿਹਾ ਸੋ ਅੱਜ ਅਸੀਂ ਇਹ ਗੱਲ ਵੀ ਦੱਸਣਾ ਚਾਹੁੰਦੇ ਆ ਇੱਥੇ ਸਾਡੇ ਕੁਝ ਲੋਕ ਜਿਹੜੇ ਆ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਇਸ ਦੇ ਵਿੱਚ ਜਿਹੜੇ ਮਿਲਾਵਟ ਕਰਨ ਲਈ ਲੋਕਾਂ ਨੂੰ ਗੁੰਮਰਾਹ ਕਰਨ ਲਈ ਬਹੁਤ ਸਾਰੇ ਜਿਹੜੇ ਛੜਜੰਤਰ ਚੱਲ ਰਹੇ ਨੇ ਪਰ ਇਹਨਾਂ ਦਾ ਕੋਈ ਮੁੱਲ ਨਹੀਂ ਹੈਗਾ ਇਤਿਹਾਸ ਜਿਸ ਗੱਲ ਦੀ ਗਵਾਹੀ ਦਿੰਦਾ ਉਹ ਇੱਕੋ ਇੱਕ ਅਕਾਲੀ ਦਲ ਆ ਜਿਹੜਾ ਸ਼ਰੋਮਣੀ ਅਕਾਲੀ ਦਲ ਜਿਹੜਾ ਚੋਣਸ਼ਾਨ ਤੱਕੜੀ ਆ ਸੋ ਭਾਵੇਂ ਕੱਲ ਪਰਸੋ ਇੱਕ ਬੜੇ ਦਮਕ ਜੇ ਮਾਰੇ ਗਏ ਕਿ ਅਸੀਂ ਦਫ਼ਤਰ ਖੋਲਾਂਗੇ ਅਸੀਂ ਤਕੜੀ ਖੋਲਾਂਗੇ ਅਸੀਂ ਸ਼੍ਰੋਮਣੀ ਕਮੇਟੀ ਖੋਲਾਂਗੇ ਇਹ ਗੱਲਾਂ ਕਹਿਣ ਨਾਲ ਨਹੀਂ ਹੁੰਦੀਆਂ ਇਹ ਕਰਨ ਨਾਲ ਬਣਦੀਆਂ ਨੇ ਮੈਂ ਇੱਕ ਗੱਲ ਦੱਸਣੀ ਚਾਹੁੰਨਾ ਕਿ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਇੱਕ ਹੋਰ ਚੁਣੌਤੀ ਆ ਇਹ ਪਹਿਲੀ ਚੁਣੌਤੀ ਤਾਂ ਕੇਜਰੀਵਾਲ ਵਾਲੀ ਚੁਣੌਤੀ ਸੀ ਜਿਹੜੇ ਕਿ ਧੜਵੀ ਬਣ ਕੇ ਇੱਥੇ ਲੁੱਟਣਾ ਚਾਹੁੰਦੇ ਸੀ ਸਾਡੀਆਂ ਜ਼ਮੀਨਾਂ ਥਿਆਉਣਾ ਚਾਹੁੰਦੇ ਸੀ ਅੱਜ ਇੱਕ ਹੋਰ ਚੁਣੌਤੀ ਆ ਅਕਾਲੀ ਦਲ ਇਸ ਚੁਣੌਤੀ ਨੂੰ ਡਟ ਕੇ ਲੈ ਰਿਆ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਅਗਲ ਕਹਿਣੀ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਇਸ ਚੁਣੌਤੀ ਦੇ ਬਾਰੇ ਕੀ ਕਹਿਣਾ ਚਾਹੁੰਦੇ ਆ ਸੋ ਆਹ ਜਿਹੜੀ ਗੱਲ ਸਾਮ ਦੰਡ ਭੇਦ ਸੱਚ ਛੂਟ ਕੁਸਚਨ ਆਂਸਰ ਲੜਾਈ ਝਗੜਾ ਜੋ ਕਰਨਾ ਪੜੇਗਾ ਕਰਾਂਗੇ ਨਾ ਤਾਮ ਜਾਮ ਦੰਡ ਵੇਦ ਜੋ ਝੂਠ ਬੋਲਣਾ ਜੋ ਲੜਾਈ ਝਗੜਾ ਕਰਨਾ ਪਏਗਾ ਅਸੀਂ ਕਰਾਂਗੇ ਇਹ ਸ਼ਿਸ਼ੋਧਿਆ ਕੌਣ ਹੈ ਇਹ ਦੱਸ ਸਕਦੇ ਆ ਕੋਈ ਗੂੰਗੇ ਇੱਥੇ 92 ਗੂੰਗੇ ਵੀ ਸ਼ਿਸ਼ੋਧਿਆ ਕੌਣ ਜਿਹੜਾ ਪੰਜਾਬ ਦੇ ਵਿੱਚ ਕਹਿੰਦਾ ਅਸੀਂ ਝਗੜਾ ਕਰਕੇ ਦੇ ਸੀ ਕਿ ਹਰ ਤਰੀਕੇ ਨਾਲ ਵਰਤਗੇ ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਘੁਬਰਾ ਕਰਾਂਗੇ ਉਹ ਨੰਘਿਆ ਟਾਈਮ ਅੱਜ ਹੁਣ ਪੰਜਾਬ ਦੇ ਲੋਕ ਕਾਲੀ ਦਲ ਇਸ ਗੱਲ ਦਾ ਜਵਾਬ ਮੰਗ ਰਿਹਾ ਕਿ ਤੇਰੀ ਕੀ ਹਸਤੀ ਆ ਕੇਜਰੀਵਾਲ ਨੂੰ ਦਾ ਮੂੰਹ ਤੋੜ ਜਵਾਦ ਸਾਹਿਬ ਪੁੱਠੇ ਪੁੱਠੇ ਬਰੀ ਭਜਾਇਆ ਜਿਹੜਾ ਇੱਥੋਂ ਕਰੋੜਾਂ ਰੁਪਈਆ ਇਕੱਠਾ ਕਰਨਾ ਚਾਹੁੰਦਾ ਸੀ ਹੁਣ ਇਹ ਗੱਲ ਦੱਸਣ ਕਿ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਇੱਥੇ ਇੱਕ ਹੋਰ ਮੁੱਖ ਮੰਤਰੀ ਬਣਾ ਕੇ ਜਿਹੜਾ ਸ਼ੋਹਿਆ ਨੂੰ ਤਰੈ ਫਿਰਦਾ ਜਿਹੜਾ ਆਹ ਗੱਲ ਕਹਿੰਦਾ ਆਫੀਸ਼ੀਅਲੀ ਇਹਦਾ ਜਵਾਬ ਕਾਲੀ ਦਾ ਠੋਕੇ ਦੇਗਾ ਪੰਜਾਬ ਦੇ ਲੋਕ ਡਟ ਕੇ ਦੇਣਗੇ ਅਸੀਂ ਇਹੋ ਜੇ ਲੋਕਾਂ ਨੂੰ ਸਬਕ ਸਿਕਾਉਣਾ ਜਾਣਦੇ ਆ ਸੋ ਮੇਰੀ ਗੱਲ ਕਾਫੀ ਲੰਬੀ ਹੋ ਗਈ ਆ ਸੋ ਕਿਉਂਕਿ ਇਸ ਇਲਾਕੇ ਨਾਲ ਸੰਬੰਧਿਤ ਜਸਕਰਨ ਸਿੰਘ ਜਿਹੜੇ ਬਹੁਤ ਪਿਛਲੇ ਦਿਨਾਂ ਚ ਕੰਮ ਕੀਤਾ ਇਸ ਇਲਾਕੇ ਨਾਲ ਉਹ ਤੁਹਾਡੇ ਨਾਲ ਅਗਲੇ ਵਿਚਾਰ ਦੀਸਾਂ ਚ ਪਾਉਣ ਬਹੁਤ ਬਹੁਤ ਧੰਨਵਾਦ ਸਾਬਕਾ ਵਿਧਾਇਕ ਸ਼੍ਰੀ ਐਸ.ਆਰ. ਕਲੇਰ ਜੀ ਅਤੇ ਸਰਦਾਰ ਗੁਰਚਰਨ ਸਿੰਘ ਗਰੇਵਾਲ ਜੋ ਕਿ ਬਹੁਤ ਲੰਬਾ ਤਜਰਬਾ ਉਹਨਾਂ ਦਾ ਐਸ.ਜੀ.ਪੀ.ਸੀ ਤੇ ਵਿੱਚ ਵੀ ਅਤੇ ਬਤੌਰ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦੇ ਹਾਤੀ ਸਿਫਾਵਾਵਾਂ ਦੇ ਚੁੱਕੇ ਨੇ ਤਾਂ ਮੈਂ ਗੱਲ ਕਰਾਂ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਮੈਂ ਪੰਜਾਬ ਦੇ ਝਜਾਰੂ ਲੋਕਾਂ ਦਾ ਜਿਵੇਂ ਪਹਿਲਾਂ ਦੱਸਿਆ ਹੀ ਗਰੇਵਾਲ ਸਾਹਿਬ ਨੇ ਵੀ ਅਤੇ ਪ੍ਰਧਾਨ ਸੁਖਵੀਰ ਸਿੰਘ ਬਾਦਲ ਜੀ ਦਾ ਜਿਨ੍ਹਾਂ ਨੇ ਹਲਕੇ ਦਾਖੇ ਦੇ ਵਿੱਚ ਸਭ ਤੋਂ ਪਹਿਲਾਂ ਆ ਕੇ ਗਰਾਊਂਡ ਦੇ ਉੱਤੇ ਕਿਸਾਨਾਂ ਦੀ ਸਾਰ ਲਈ ਜਿਵੇਂ ਕਿ ਕਲੇਰ ਸਾਹਿਬ ਨੇ ਦੱਸਿਆ ਕਿ 21 ਮਈ ਨੂੰ ਸਭ ਤੋਂ ਪਹਿਲਾਂ ਹਲਕੇ ਦਾਖੇ ਦੇ ਪਿੰਡ ਈਸੇਵਾਲ ਜੋ ਕਿ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਦਾ ਜੱਦੀ ਪਿੰਡ ਆ ਉੱਥੇ ਪਹੁੰਚ ਕੇ ਕਿਸਾਨਾਂ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਨੇ ਜਿਹੜੀ ਉੱਥੇ ਇੱਕ ਗੱਲ ਆਖੀ ਸੀ ਕੀ 1 ਇੰਚ ਜ਼ਮੀਨ ਨਹੀਂ ਅਸੀਂ ਜਾਣ ਲਵਾਂਗੇ ਕਿਸਾਨਾਂ ਦੀ ਉਸ ਗੱਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜੇ ਆ ਉਸ ਦੇ ਲਈ ਚਾਹੇ ਮੀਂਹ ਦੇ ਵਿੱਚ ਹਨੇਰੀ ਦੇ ਵਿੱਚ ਧਰਨੇ ਲਾਉਣੇ ਪਏ ਗ੍ਰਿਫਤਾਰੀਆਂ ਦੇਣੀਆਂ ਪਈਆਂ ਹਰ ਗੱਲ ਤੇ ਡਟ ਕੇ ਅਕਾਲੀ ਦਲ ਨੇ ਕਿਸਾਨਾਂ ਦਾ ਸਾਥ ਦਿੱਤਾ ਸੋ ਸਮੁੱਚੇ ਕਿਸਾਨ ਵੀਰਾਂ ਦਾ ਵੀ ਧੰਨਵਾਦ ਇਹ ਸਾਰੀ ਪੰਜਾਬ ਦੀ ਜਿੱਤ ਆ ਕਿ ਜਿਹੜੀਆਂ ਇਹ ਦਿੱਲੀ ਤੋਂ ਬੈਠ ਕੇ ਪਾਰਟੀਆਂ ਫਰਮਾਨ ਜਾਰੀ ਕਰ ਦਿੰਦੀਆਂ ਜਿਵੇਂ ਕਿ ਪਹਿਲਾਂ ਖੇਤੀ ਬਿਲਾ ਵੇਲੇ ਵੀ ਇਦਾਂ ਦੇ ਫਰਮਾਨ ਜਾਰੀ ਕੀਤੇ ਗਏ ਸੀ ਇਹ ਪੰਜਾਬ ਨੇ ਦਰਸਾਤਾ ਇਹ ਸ਼੍ਰੋਮਣੀ ਅਕਾਲੀ ਦਲ ਦੇ ਦਰਸਾਤਾ ਕਿ ਇਦਾਂ ਦੀ ਇਹਨਾਂ ਦੀ ਮਨਮਰਜ਼ੀ ਨਹੀਂ ਚੱਲੂਗੀ ਦੂਜੀ ਗੱਲ ਜਿਹੜੀ ਕਿ ਬੜੀ ਅਹਿਮ ਉਹ ਇਹ ਆ ਕਿ ਅਕਾਲੀ ਦਲ ਨੂੰ ਮੈਂ ਪਹਿਲਾਂ ਵੀ ਬਹੁਤ ਵਾਰ ਇਹ ਗੱਲ ਕਹਿੰਦਾ ਰਿਹਾ ਵਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਲੈਸ ਕਰਨ ਦੀਆਂ ਬਹੁਤ ਵੱਡੀਆਂ ਸਾਜ਼ਿਸ਼ਾਂ ਰਚੀਆਂ ਗਈਆਂ ਉਸ ਗੱਲ ਦਾ ਜਿਹੜਾ ਪ੍ਰਤੱਖ ਪ੍ਰਮਾਣ ਆ ਉਹ ਬੀਤੇ ਦਿਨੀ ਜਿਹੜਾ ਇਹ ਬਾਗੀ ਧੜੇ ਜਾਂ ਪੰਜ ਮੈਂਬਰੀ ਕਮੇਟੀ ਵੱਲੋਂ ਜਿਸ ਪੰਜ ਮੈਂਬਰੀ ਕਮੇਟੀ ਦੇ ਵਿੱਚ ਇਸ ਹਲਕੇ ਦੇ ਵਿਧਾਇਕ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਵਿਧਾਇਕੀ ਦੇ ਨਾਲ ਨਵਾਜਿਆ ਉਹਨਾਂ ਨੂੰ ਸੀਟ ਦਿੱਤੀ ਬਹੁਤ ਮਾਣ ਤਾਣ ਦਿੱਤਾ ਪਾਰਟੀ ਨੇ ਪਰ ਉਹਨਾਂ ਨੇ ਏਜੰਸੀਆਂ ਦੇ ਦਬਾਅ ਹੇਠ ਆ ਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਪਰ ਮੈਂ ਪ੍ਰੈਸ ਵਾਲੇ ਵੀਰਾਂ ਨੂੰ ਸਮੁੱਚੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਕੋਸ਼ਿਸ਼ਾਂ ਕੋਸ਼ਿਸ਼ਾਂ ਹੀ ਰਹਿ ਜਾਣੀਆਂ ਨੇ ਮੈਂ ਪੰਜ ਮੈਂਬਰੀ ਕਮੇਟੀ ਖਾਸ ਕਰ ਇਸ ਹਲਕੇ ਦੇ ਵਿਧਾਇਕ ਜੀ ਵਾਲੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਜੇ ਤੁਹਾਡੀ ਵਸ ਨਹੀਂ ਤੁਹਾਡਾ ਚੱਲਿਆ ਤੁਸੀਂ ਜਿਸ ਦਿਨ ਬਾਗੀ ਧੜੇ ਵੱਲੋਂ ਚੋਣ ਰੱਖੀ ਗਈ ਉੱਥੇ ਤੁਸੀਂ ਚੋਣ ਬਕਸੇ ਤੱਕ ਰੱਖ ਦਿੱਤੇ ਸੀ ਕਿ ਅਸੀਂ ਲੋਕਤੰਤ੍ਰਿਕ ਢੰਗ ਨਾਲ ਬਾਗੀ ਧੜੇ ਦਾ ਪ੍ਰਧਾਨ ਚੁਣਾਂਗੇ ਫਿਰ ਅਜਿਹਾ ਕੀ ਵਾਪਰਿਆ ਕਿ ਚੁੱਪਚਪੀਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾ ਦਿੱਤਾ ਗਿਆ ਈਆਲੀ ਸਾਹਿਬ ਅਤੇ ਹੋਰ ਪੰਜ ਮੈਂਬਰੀ ਕਮੇਟੀ ਦੇ ਸਾਰੇ ਮੈਂਬਰਾਂ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਕਿ ਇਹ ਜਿਹਾ ਕਿਹੜਾ ਦਬਾਅ ਸੀ ਕਿਹੜੀਆਂ ਸੈਂਟਰਲ ਏਜੰਸੀਆਂ ਦਾ ਕਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਦਬਾਅ ਸੀ ਕਿਹੜੀਆਂ ਉਹਨਾਂ ਦੀਆਂ ਫਾਈਲਾਂ ਇਨਕਮ ਟੈਕਸ ਈਡੀ ਵਿਜੀਲੈਂਸ ਨੇ ਨੱਪ ਕੇ ਰੱਖੀਆਂ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਜੋ ਕਿ ਦਿੱਲੀ ਦੇ ਲੀਡਰਾਂ ਦਾ ਵੀ ਆਮ ਆਦਮੀ ਪਾਰਟੀ ਦੇ ਰਾਘਵ ਚੱਡੇ ਵਰਗੇ ਲੀਡਰਾਂ ਦਾ ਵੀ ਚਿਹਤਾ ਇਨਸਾਨ ਆ ਉਸ ਨੂੰ ਚੁੱਪਚੀ ਪੀਤੇ ਬਿਨਾ ਲੋਕਤੰਤਰੀ ਢੰਗ ਦੇ ਪ੍ਰਧਾਨ ਬਣਾ ਦਿੱਤਾ ਗਿਆ ਸੋ ਇਹ ਬਹੁਤ ਵੱਡੀ ਸਾਜ਼ਿਸ਼ ਆ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਹੋਰ ਵੀ ਖੁਲਾਸੇ ਕਰਾਂਗੇ ਅੰਤ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਧੰਨਵਾਦ ਕਰਨਾ ਚਾਹੁੰਦਾ ਖਾਸ ਕਰਕੇ ਸਰਦਾਰ ਸੁਖਪਾਲ ਸਿੰਘ ਸੇਖੋਂ ਜੋ ਕਿ ਖੇਤੀਬਾੜੀ ਅਫਸਰ ਰਿਟਾਇਰ ਹੋਏ ਨੇ ਈਸੇਵਾਲ ਪਿੰਡ ਦੇ ਨਾਲ ਸੰਬੰਧਿਤ ਨੇ ਇਹਨਾਂ ਨੇ ਹਰ ਪ੍ਰੋਗਰਾਮ ਦੇ ਵਿੱਚ ਜਾ ਕੇ ਅੰਕੜਿਆਂ ਦੇ ਨਾਲ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਸੀ ਤੇ ਮੈਂ ਧੰਨਵਾਦ ਕਰਦਾ ਪਾਰਟੀ ਵੱਲੋਂ ਅਸੀਂ ਅੱਜ ਉਹਨਾਂ ਦਾ ਸਨਮਾਨ ਵੀ ਕਰਾਂਗੇ ਹੁਣ ਸਾਡੇ ਸ਼੍ਰੋਮਣੀ ਕਾਲੀ ਦਲ ਦੇ ਪ੍ਰਧਾਨ ਨਵ ਨਿਯੁਕਤ ਪ੍ਰਧਾਨ ਸਰਚੰਦ ਸਿੰਘ ਡੱਲਾ ਸਾਹਿਬ ਉਹ ਪ੍ਰੈਸ ਨੂੰ ਸੰਬੋਧਨ ਕਰਨਗੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਪ੍ਰੈਸ ਨੂੰ ਸੰਬੋਧਨ ਕਰਨ